NRI ਵੀਰ ਬਲਵੀਰ ਸਿੰਘ ਦੇ ਸਹਿਯੋਗ ਸਦਕਾ ਲੋਕ ਭਲਾਈ ਦਾ ਸੁਨੇਹਾ ਅਖਬਾਰ ਦੇ ਜ਼ਿਲ੍ਹਾ ਇੰਚਾਰਜ Dalbir udhoke ਵੱਲੋਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਪਿੰਡ ਮਾੜੀ ਉਦੋਕੇ ਦੇ ਚੌਂਕ ਵਿੱਚ ਦੁੱਧ ਅਤੇ ਰਸਾਂ ਦਾ ਸਾਰਾ ਦਿਨ ਲੰਗਰ ਲਗਾਇਆ ਗਿਆ। ਇਸ ਮੌਕੇ ਪਹੁੰਚੇ ਸਮਾਜ ਸੇਵੀ ਵੀਰ ਗੁਰਭੇਜ ਸਿੰਘ ਧਾਰੀਵਾਲ ਨੇ ਫ੍ਰੀ ਧਾਰਮਿਕ ਲਿਟਰੇਚਰ ਵੀ ਵੰਡਿਆ ਗਿਆ। ਇਸ ਮੌਕੇ ਬੱਚਿਆਂ ਦੇ ਹੱਥ ਵਿੱਚ ਛੋਟੇ ਸਾਹਿਬਜ਼ਾਦਿਆਂ ਮਾਤਾ ਗੁਜਰ ਕੌਰ ਅਤੇ ਬਾਬਾ ਮੋਤੀ ਰਾਮ ਜੀ ਦੀਆਂ ਤਖਤੀਆਂ ਅਤੇ ਮਾਟੋ ਫੜੇ ਹੋਏ ਸਨ। ਇਸ ਮੌਕੇ ਲੰਗਰ ਵਿੱਚ ਸੇਵਾ ਕਰਨ ਪਹੁੰਚੇ ਮਾਸਟਰ ਗੁਰਪ੍ਰੀਤ ਸਿੰਘ ਰਾਜੋਕੇ, ਕਾਮਰੇਡ ਹੀਰਾ ਸਿੰਘ ਕੰਬੋਕੇ, ਬੀਸਾ ਸਿੰਘ ਉਦੋਕੇ, ਬੀਲਾ ਸਿੰਘ ਕੰਬੋਕੇ, ਜਸ਼ਨਦੀਪ ਕੌਰ, ਰਾਜਵੀਰ ਕੌਰ, ਸੁਮਨਦੀਪ ਕੌਰ, ਆਕਾਸ਼ਦੀਪ ਸਿੰਘ ਆਦਿ ਹਾਜ਼ਰ ਸਨ। ਮਾੜੀ ਉਦੋਕੇ ਤੋਂ Dalbir udhoke ਦੀ ਲੋਕ ਭਲਾਈ ਦਾ ਸੁਨੇਹਾ ਟੀਵੀ ਲਈ ਖਾਸ ਰਿਪੋਰਟ।
ਸੋ ਕਹੀਅਤ ਹੈ ਸੂਰਾ ਜੀ, ਰੰਗ ਨਾਮ ਵਾਲਾ ਕੂੜਾ ਚੜਿਆ ਜੀ, ਰੰਗ ਨਾਮ ਵਾਲਾ ਕੂੜਾ। ਇਹ ਤੱਕ ਕੇ ਤਸੀਹਾ ਦਮ ਦਾ, ਕੰਧਾਂ ਵੀ ਪਾਗਲ ਹੋ ਗਈਆਂ, ਦੋ ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਆਣ ਖਲੋ ਗਈਆਂ, ਦੋ ਬੜੀਆਂ ਕੀਮਤੀ ਜਿੰਦਾਂ
ਨੀਹਾਂ ਵਿੱਚ ਆਣ ਖਲੋ ਗਈਆਂ।
ਬੱਚਿਆਂ ਦੀ ਤੱਕ ਕੁਰਬਾਨੀ, ਅੰਬਰਾਂ ਤੇ ਛਾਈ ਹੈਰਾਨੀ। ਬੱਚਿਆਂ ਦੀ ਤੱਕ ਕੁਰਬਾਨੀ, ਅੰਬਰਾਂ ਤੇ ਛਾਈ ਹੈਰਾਨੀ। ਗੁਜਰੀ ਦੇ ਚੰਨ ਦੀਆਂ ਰਿਸ਼ਮਾਂ ਧਰਤੀ ਵਿੱਚ ਕਿਵੇਂ ਸਮੋ ਗਈਆਂ, ਦੋ ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਆਣ ਖਲੋ ਗਈਆਂ, ਦੋ ਬੜੀਆਂ ਕੀਮਤੀ ਜਿੰਦਾਂ
ਨੀਹਾਂ ਵਿੱਚ ਆਣ ਖਲੋ ਗਈਆਂ।
ਜਾਗੋ ਹਰ ਰੰਗ ਲਾਗੂ ਇੱਕ ਜੁਗ ਮੈਂ, ਹਰ ਰੰਗ ਲਾਗੂ ਇੱਕ ਜੁਗ ਮੈਂ, ਹਰ ਰੰਗ ਲਾਗੂ ਇੱਕ ਜੁਗ ਮੈਂ। ਓ ਕਹੀਅਤ ਹੈ ਸੂਰਾ ਜੀ, ਨਾਮ ਵਾਲਾ ਕੂੜਾ।